ਹੈਂਡੀਕੈਪਟਸ ਲੋਕਾਂ ਵਾਸਤੇ, ਦਿਵਿਆਂਗ ਲੋਕਾਂ ਵਾਸਤੇ ਇੱਕ ਬਹੁਤ ਵੱਡਾ ਮੇਲਾ ਲੱਗ ਰਿਹਾ ਬਠਿੰਡਾ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਫ੍ਰੀ ਮਿਲ ਰਹੀਆਂ, ਜਿਵੇਂ ਕਿ ਵੀਲਚੇਅਰ, ਟਰਾਈਸਾਈਕਲ, ਨਕਲੀ ਹੱਥ, ਨਕਲੀ ਪੈਰ, ਕੰਨਾਂ ਦੀ ਸੁਣਨ ਵਾਲੀਆਂ ਮਸ਼ੀਨਾਂ, ਵਿਸਾਖੀਆਂ। ਇਸ ਤੋਂ ਇਲਾਵਾ ਜਿਹੜੇ ਪੋਲੀਓਗ੍ਰਸਤ ਲੋਕ ਹੁੰਦੇ ਆ, ਉਹਨਾਂ ਦੇ ਜਿਹੜੇ ਕਲਿੱਪਰਸ ਲੱਗਦੇ ਹੈਗੇ ਆ, ਇਹ ਸਾਰੀਆਂ ਚੀਜ਼ਾਂ ਫ੍ਰੀ ਮਿਲਣੀਆਂ ਹੈਗੀਆਂ। ਥੱਲੇ ਜਿਹੜੇ ਨੰਬਰ ਚੱਲਦੇ ਹੋਏ ਆ ਸਕਰੀਨ ਤੇ, ਸਾਰੇ ਨੰਬਰ ਤੁਸੀਂ ਨੋਟ ਕਰ ਲਓ। ਇਹ ਵਿਸ਼ਾਲ ਕੈਂਪ ਬਠਿੰਡਾ ਦੇ ਵਿੱਚ ਭੋਜਰਾਜ ਜੈਨ ਸਕੂਲ ਦੇ ਵਿੱਚ ਲੱਗ ਰਿਹਾ ਹੈਗਾ। ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਤਿੰਨ ਵਜੇ ਤੱਕ ਚੱਲੂਗਾ, ਛੱਬੀ ਦਸੰਬਰ, ਸਤਾਈ ਦਸੰਬਰ ਤੇ ਅਠਾਈ ਦਸੰਬਰ ਨੂੰ। ਇਹਦੇ ਵਿੱਚ ਜਿਹੜੇ ਲੋਕ ਆਣਗੇ, ਕਿਸੇ ਵੀ ਜ਼ਿਲ੍ਹੇ ਤੋਂ ਹੋਣ, ਕਿਸੇ ਵੀ ਸਟੇਟ ਤੋਂ ਹੋਣ, ਉਹਨਾਂ ਸਾਰਿਆਂ ਨੂੰ ਇਹ ਚੀਜ਼ਾਂ ਮਿਲਣਗੀਆਂ। ਨਾਲ ਉਹਨਾਂ ਦੇ ਖਾਣ ਪੀਣ ਦੀ, ਚਾਹ ਪਾਣੀ ਦੀ ਵਿਵਸਥਾ ਵੀ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਹੈ। ਇਹ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਇਹ ਭਗਵਾਨ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ ਜੈਪੁਰ ਤੇ ਹਰਿਆਣਾ ਪੰਜਾਬ ਪ੍ਰਦੇਸ਼ਕ ਮਹਾ ਅ, ਮਹੇਸ਼ਵਰੀ ਟਰਸਟ, ਇਸ ਦੇ ਵੱਲੋਂ ਇਹ ਕੀਤਾ ਜਾ ਰਿਹਾ ਹੈ। ਤੇ ਬਠਿੰਡਾ ਦੇ ਵਿੱਚ ਇਸ ਨੂੰ ਆਰਗੇਨਾਈਜ਼ ਕਰਨ ਦੇ ਲਈ ਜੋ ਵੀ ਖਰਚ ਆਊਗਾ, ਉਹ ਦਾਨੀ ਸੱਜਣ ਸ਼੍ਰੀ ਸ਼ਾਂਤੀ ਲਾਲ ਜੈਨ ਜੀ ਵੱਲੋਂ ਆਪਣੇ ਬਜ਼ੁਰਗਾਂ ਰਤਨ ਲਾਲ ਜੀ ਬੋਹਰਾ ਤੇ ਸਵਰਗੀ ਸ਼੍ਰੀ ਜੋਹਰੀ ਲਾਲ ਜੀ ਬੋਹਰਾ ਦੀ ਯਾਦ ਦੇ ਵਿੱਚ ਸਾਰਾ ਇਹ ਕੀਤਾ ਜਾ ਰਿਹਾ ਹੈ। ਤੁਸੀਂ ਕਿਹੜੀਆਂ ਚੀਜ਼ਾਂ, ਜਿਹੜੇ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਵੀ ਉਹ ਆਪਦਾ ਜਿਹੜਾ ਰਜਿਸਟ੍ਰੇਸ਼ਨ, ਜਿਹੜੇ ਥੱਲੇ ਨੰਬਰ ਚੱਲ ਰਹੇ ਹੈ, ਉਹਦੇ ਉੱਤੇ ਕਰਵਾਉਣੀ ਹੈ। ਜਿਹੜੇ ਨੰਬਰ ਚੱਲ ਰਹੇ ਹੈ, ਇਹਨਾਂ ਦੇ ਉੱਤੇ ਰਜਿਸਟ੍ਰੇਸ਼ਨ ਕਰਵਾਉਣੀ ਹੈ। ਉਹਦੇ ਵਿੱਚ ਆਪਦਾ ਤੁਸੀਂ ਆਧਾਰ ਕਾਰਡ, ਉਮਰ, ਮੋਬਾਈਲ ਨੰਬਰ, ਕਿਸ ਚੀਜ਼ ਦੀ ਜ਼ਰੂਰਤ ਹੈ ਉਹ, ਤੇ ਇੱਕ ਸਿੰਪਲ ਜਿਹੀ ਐਪਲੀਕੇਸ਼ਨ ਜਿਹੜੀ ਤੁਹਾਡੇ ਐਮਸੀ ਜਾਂ ਸਰਪੰਚ ਤੋਂ ਅਟੈਸਟਡ ਕਰਵਾਉਣੀ ਹੈ ਸਟੈਂਪ ਲਗਵਾ ਕੇ, ਵੀ ਮੰਨ ਲਓ ਜਿਵੇਂ ਵੀਲ ਚੇਅਰ ਦੀ ਜਾਂ ਟਰਾਈਸਾਈਕਲ ਦੀ ਜ਼ਰੂਰਤ ਹੈ, ਵੀ ਆਹ ਵੀਲ ਚੇਅਰ ਜਾਂ ਟਰਾਈਸਾਈਕਲ ਦੀ ਮੈਨੂੰ ਜ਼ਰੂਰਤ ਹੈ ਤੇ ਇਹ ਚੀਜ਼ ਮੇਰੇ ਕੋਲ ਨਹੀਂ ਹੈ ਜਾਂ ਚਲਦੀ ਹਾਲਤ ਵਿੱਚ ਨਹੀਂ ਹੈ। ਕਈਆਂ ਦੇ ਕੋਲ ਹੁੰਦੀ ਵੀ ਹੈ, ਉਹ ਤਿੰਨ ਚਾਰ ਸਾਲ ਪੁਰਾਣੀ ਹੋਣ ਕਰਕੇ ਉਹ ਖਰਾਬ ਹੋ ਚੁੱਕੀ ਹੁੰਦੀ ਹੈ। ਤਾਂ ਉਹਨਾਂ ਸਾਰਿਆਂ ਲੋਕਾਂ ਨੂੰ ਵੀਲਚੇਅਰ, ਟਰਾਈਸਾਈਕਲ, ਨਕਲੀ ਪੈਰ, ਨਕਲੀ ਹੱਥ, ਕੰਨਾਂ ਦੀ ਸੁਣਨ ਵਾਲੀਆਂ ਮਸ਼ੀਨਾਂ, ਇਹ ਸਾਰੀਆਂ ਚੀਜ਼ਾਂ ਫ੍ਰੀ ਮਿਲਣਗੀਆਂ। ਬਸ ਤੁਸੀਂ ਇੱਕ ਸਿੰਪਲ ਜਿਹੀ ਐਪਲੀਕੇਸ਼ਨ ਲਿਖ ਕੇ ਇਹ ਅਟੈਸਟਡ ਕਰਵਾਉਣਾ ਹੈਗਾ ਆਪਦੇ ਐਮਸੀ ਤੋਂ ਜਾਂ ਆਪਦੇ ਸਰਪੰਚ ਤੋਂ, ਤੇ ਜਿਹੜੇ ਰਜਿਸਟ੍ਰੇਸ਼ਨ ਨੰਬਰ ਦਿੱਤੇ ਆ, ਇਹਨਾਂ ਦੇ ਉੱਤੇ ਤੁਸੀਂ ਇਸ ਨੂੰ ਸੈਂਡ ਕਰ ਦੇਣਾ ਹੈਗਾ। ਤੇ ਸਾਡੀ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਲੋਕਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤਮੰਦ ਲੋਕਾਂ ਦਾ ਫਾਇਦਾ ਹੋ ਸਕੇ, ਉਹਨਾਂ ਨੂੰ ਇਹ ਫ੍ਰੀ ਸਮਾਨ ਜਿਹੜਾ ਹੈਗਾ ਇਹ ਇਸ ਕੈਂਪ ਦੇ ਵਿੱਚ ਮਿਲ ਸਕੇ। ਧੰਨਵਾਦ।